Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ੍ਰੀ ਜਪਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰਨੀ ਹੈ। ਇਸ ਤੋਂ ਪਹਿਲੀਆਂ ਵੀਡੀਓਆਂ ਦੇ ਵਿੱਚ ਆਪਾਂ ਸਹਿਸਕ੍ਰਿਤੀ ਪਾਵਨ ਗੁਰਬਾਣੀ ਦੀ ਸੰਥਿਆ ਸੰਪੂਰਨ ਕਰ ਲਈ ਹੈ। ਆਪ ਜੀ ਉੱਪਰ ਆਈ ਬਟਨ ਤੇ ਲਿੰਕ ਵੇਖ ਸਕਦੇ ਹੋ। ਸੋ ਆਓ ਹੁਣ ਸ਼੍ਰੀ ਜਪਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੋ ਸੰਗਤ ਜੀ, ਸਭ ਤੋਂ ਪਹਿਲਾਂ ਹੈ ਇੱਕ ਓੰਕਾਰ। ਸੋ ਜ਼ਿਆਦਾਤਰ ਆਪਾਂ ਏਕਮਕਾਰ ਜਾਂ ਹੋਰ ਕਈ ਤਰੀਕਿਆਂ ਦੇ ਨਾਲ ਬੋਲ ਦਿੰਦੇ ਹਾਂ, ਪਰ ਇੱਦਾਂ ਨਹੀਂ ਬੋਲਣਾ। ਆਪ ਜੀ ਸਕਰੀਨ ਦੇ ਉੱਪਰ ਵਿਚਾਰ ਵੇਖ ਸਕਦੇ ਹੋ, ਈੜੀ ਨੂੰ ਸਿਹਾਰੀ, ਉੱਪਰ ਅਧਕ ਕੱਕਾ, ਇਹਨੂੰ ਇੱਕ ਬੋਲਣਾ ਹੈ। ਜੋ ਇੱਕ ਓੰਕਾਰ ਦੇ ਵਿੱਚ ਉੱਪਰ ਅੰਕ ਲੱਗਾ ਹੋਇਆ ਉਹਨੂੰ ਇੱਕ ਕਹਿਣਾ ਹੈ। ਇਸ ਤੋਂ ਅੱਗੇ ਹੈ ਓੰਕਾਰ, ਊੜੇ ਨੂੰ ਹੋੜਾ ਲਾ ਕਰਕੇ ਐੜੇ ਨੂੰ ਟਿੱਪੀ ਲਾਉਣੀ ਹੈ, ਕੱਕੇ ਕੰਨਾ ਰਾਰਾ, ਓੰਕਾਰ। ਸੋ ਇਸ ਪ੍ਰਕਾਰ ਦੇ ਨਾਲ ਇੱਕ ਓੰਕਾਰ, ਇੱਕ ਤੇ ਥੋੜ੍ਹਾ ਜਿਹਾ ਰੁਕਣਾ ਹੈ, ਓੰਕਾਰ। ਇਸ ਪ੍ਰਕਾਰ ਆਪ ਜੀਆਂ ਨੇ ਇੱਕ ਓੰਕਾਰ ਦਾ ਉਚਾਰਨ ਕਰਨਾ ਹੈ। ਇਸ ਤੋਂ ਅੱਗੇ ਹੈ ਸਤਿਨਾਮ। ਸੋ ਗੌਰ ਕਰਨਾ, ਸਤ ਨਾਮ ਥੋੜ੍ਹਾ ਜਿਹਾ ਫਰਕ ਪਾ ਕਰਕੇ ਬੋਲਣਾ ਹੈ। ਪਹਿਲਾਂ ਸਤ ਬੋਲਣਾ, ਫਿਰ ਨਾਮ, ਮੰਮੇ ਨੂੰ ਥੋੜ੍ਹੀ ਜਿਹੀ ਆਵਾਜ਼ ਰੋਕ ਕਰਕੇ ਨਾਮ। ਸੋ ਇਸ ਪ੍ਰਕਾਰ ਆਪ ਜੀਆਂ ਨੇ ਬੋਲਣਾ ਹੈ। ਕਰਤਾ ਪੁਰਖ, ਸੋ ਇਹ ਵੀ ਵੱਖਰਾ ਵੱਖਰਾ ਪਾਠ ਹੈ, ਕਰਤਾ ਪੁਰਖ। ਸੋ ਇਸ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ ਹੈ। ਨਿਰਭਉ, ਜ਼ਿਆਦਾਤਰ ਕੀ ਹੁੰਦਾ ਹੈ, ਆਪਾਂ ਹੋੜਾ ਕਨੋੜਾ ਜਾਂ ਹੋਰ ਕਈ ਮਾਤਰਾਵਾਂ ਲਾ ਦਿੰਦੇ ਹਾਂ। ਨਿਰਭਉ ਜਾਂ ਨਿਰਭਉ, ਹੋਰ ਕਈ ਤਰੀਕਿਆਂ ਦੇ ਨਾਲ ਪਾਠ ਪੜ੍ਹ ਦਿੰਦੇ ਹਾਂ, ਪਰ ਇੱਦਾਂ ਨਹੀਂ ਕਰਨਾ। ਭੱਬਾ ਊੜੇ ਔਂਕੜ ਭਉ ਬਣਦਾ, ਇਹਨੂੰ ਮਿਲਾ ਕਰਕੇ ਪਾਠ ਹੋਵੇਗਾ ਨਿਰਭਉ। ਨਿਰਭਉ ਇਕੱਠਾ ਕਰਨਾ ਹੈ।
ਫਿਰ ਹੈ ਨਿਰਵੈਰ, ਵਵੇ ਨੂੰ ਦੁਲਾਵਾਂ ਲਗਾ ਕਰਕੇ ਨਿਰਵੈਰ, ਇਸ ਪ੍ਰਕਾਰ ਉਚਾਰਨ ਕਰਨਾ ਹੈ। ਅਕਾਲ ਮੂਰਤ। ਸੰਗਤ ਜੀ ਗੌਰ ਕਰੋਗੇ ਨਾ, ਜ਼ਿਆਦਾਤਰ ਕਾਲ ਮੂਰਤ ਕਹਿ ਦਿੰਦੇ, ਫਿਰ ਐੜੇ ਨੂੰ ਕੰਨਾ ਲਾ ਦਿੰਦੇ ਜਾਂ ਹੋਰ ਵੀ ਮੂਰਤ ਕਹਿ ਦਿੰਦੇ। ਸੋ ਇੱਦਾਂ ਨਹੀਂ ਕਰਨਾ, ਇਹ ਸਾਰੇ ਪਾਠ ਗਲਤ ਨੇ। ਸ਼ੁੱਧ ਪਾਠ ਹੈ ਐੜਾ ਮੁਕਤਾ ਹੈ, ਐੜੇ ਨੂੰ ਕੰਨਾ ਨਹੀਂ ਲਾਉਣਾ, ਕੱਕੇ ਨੂੰ ਕੰਨਾ ਲਾਉਣਾ ਹੈ, ਅਕਾਲ ਕਹਿਣਾ ਹੈ। ਕਿਸੇ ਨੇ ਆ ਕਾਲ ਨਹੀਂ ਕਰ ਦੇਣਾ, ਐੜੇ ਨੂੰ ਕੰਨਾ ਨਹੀਂ ਲਾਉਣਾ, ਕੱਕੇ ਨੂੰ ਕੰਨਾ ਲਗਾ ਕਰਕੇ ਅਕਾਲ ਕਰਨਾ ਹੈ। ਫਿਰ ਇਸ ਤੋਂ ਅੱਗੇ ਹੈ ਮੂਰਤ, ਮੰਮੇ ਨੂੰ ਦੁਲੈਂਕੜ ਲੱਗੀ ਹੋਈ, ਕਿਸੇ ਨੇ ਔਂਕੜ ਨਹੀਂ ਲਾ ਦੇਣੀ। ਮੂਰਤ, ਅਕਾਲ ਮੂਰਤ, ਇਸ ਪ੍ਰਕਾਰ ਪਾਠ ਕਰਨਾ ਹੈ। ਇਸ ਤੋਂ ਅੱਗੇ ਹੈ ਅਜੂਨੀ, ਜੱਜੇ ਨੂੰ ਦੁਲੈਂਕੜ ਹੈ ਤੇ ਨੰਨੇ ਨੂੰ ਬਿਹਾਰੀ ਹੈ, ਨੰਨੇ ਨੂੰ ਬਿਹਾਰੀ ਲਗਾ ਕਰਕੇ ਅਜੂਨੀ, ਇਸ ਪ੍ਰਕਾਰ ਪਾਠ ਕਰਨਾ ਹੈ। ਜੇ ਆਪ ਜੀਆਂ ਨੂੰ ਪਾਠ ਇਹ ਉਚਾਰਨ ਨਹੀਂ ਹੁੰਦਾ ਤੇ ਸਕਰੀਨ ਦੇ ਉੱਪਰ ਆਪ ਜੀ ਉਚਾਰਨ ਵੇਖ ਸਕਦੇ ਹੋ। ਅੱਜ 19, ਇਹਨੂੰ ਜੋੜ ਕਰਕੇ ਅਜੂਨੀ ਬਣ ਜਾਣਾ ਹੈ। ਸੈਭੰ। ਸੋ ਆਪ ਜੀ ਉੱਪਰ ਆਈ ਬਟਨ ਦੇ ਉੱਪਰ ਮੁਹਾਰਨੀ ਦੀ ਵੀਡੀਓ ਵੀ ਵੇਖ ਸਕਦੇ ਹੋ। ਸੰਗਤ ਜੀ, ਸੈਭੰ ਇਕੱਠਾ ਪਾਠ ਹੈ, ਪਰ ਭੰਗ ਨਹੀਂ ਕਰ ਦੇਣਾ, ਗੱਗਾ ਪੂਰਾ ਨਹੀਂ ਲਾ ਦੇਣਾ ਜਾਂ ਭੰਗ ਬੱਬਾ ਵੀ ਨਹੀਂ ਲਾ ਦੇਣਾ। ਕਈ ਬੱਬਾ ਲਾ ਕਰਕੇ ਪਾਠ ਕਰ ਦਿੰਦੇ ਹਨ, ਕਈ ਹੋਰ ਕਈ ਤਰੀਕਿਆਂ ਦੇ ਨਾਲ ਕਰ ਦਿੰਦੇ, ਪਰ ਇੱਦਾਂ ਨਹੀਂ। ਸੱਸੇ ਨੂੰ ਦੁਲਾਵਾਂ ਸੈ, ਭੱਬੇ ਦੇ ਉੱਪਰ ਟਿੱਪੀ ਆਵੇਗੀ ਭੰ, ਅੱਧੀ ਆਵਾਜ਼ ਲੱਗਣੀ ਹੈ ਸੈਭੰ। ਇਸ ਪ੍ਰਕਾਰ ਆਪ ਜੀਆਂ ਨੇ ਸੈਭੰ ਦਾ ਉਚਾਰਨ ਕਰਨਾ ਹੈ। ਇਸ ਤੋਂ ਅੱਗੇ ਪਾਠ ਹੈ ਗੁਰ ਪ੍ਰਸਾਦ। ਇਹ ਵੀ ਵੱਖਰਾ ਵੱਖਰਾ ਪਾਠ ਹੈ। ਗੁਰ ਪ੍ਰਸਾਦ, ਪ੍ਰਸਾਦ ਦੇ ਵਿੱਚ ਵੇਖੋਗੇ ਰਾਰਾ ਪੈਰ ਦੇ ਵਿੱਚ ਹੈ, ਸੋ ਪੂਰਾ ਰਾਰਾ ਨਹੀਂ ਲਾ ਦੇਣਾ, ਪਰ ਸਾਦ ਨਹੀਂ ਕਰਨਾ, ਪ੍ਰਸਾਦ ਥੋੜ੍ਹਾ ਜਿਹਾ ਤੇਜ਼ ਬੋਲਣਾ ਪ੍ਰਸਾਦ। ਸੋ ਇਸ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ ਹੈ। ਜਪ। ਤੋ ਸੰਗਤ ਜੀ ਵੇਖੋਗੇ ਜਪ, ਸੋ ਇਹ ਵੀ ਪਾਠ ਧੀਰਤਾ ਦੇ ਨਾਲ ਬੋਲਣਾ ਹੈ, ਜ਼ਿਆਦਾ ਹੋੜਾ ਨਹੀਂ ਲਾ ਦੇਣਾ, ਜਪੋ ਜਾਂ ਹੋਰ ਕੋਈ ਨਹੀਂ ਕਰ ਦੇਣਾ, ਜਪ ਬੋਲਣਾ ਹੈ। ਇਸ ਤੋਂ ਅੱਗੇ ਹੈ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਤੋ ਸੰਗਤ ਜੀ, ਹੈ ਹਾਹੇ ਨੂੰ ਦੁਲਾਵਾਂ ਆਵਣਗੀਆਂ, ਭੀ ਭੱਬੇ ਨੂੰ ਬਿਹਾਰੀ ਆ। ਜ਼ਿਆਦਾਤਰ ਆਪਾਂ ਹੈਪੀ ਕਰ ਦਿੰਦੇ ਹਾਂ ਜਾਂ ਹੋਰ ਕਈ ਤਰੀਕਿਆਂ ਦੇ ਨਾਲ ਪਾਠ ਗਲਤ ਕਰ ਦਿੰਦੇ, ਸੋ ਉੱਦਾਂ ਨਹੀਂ ਕਰਨਾ। ਹੈ ਭੀ ਸੱਚ, ਇਸ ਪ੍ਰਕਾਰ ਆਪ ਜੀਆਂ ਨੇ ਬਹੁਤ ਪ੍ਰੇਮ ਦੇ ਨਾਲ ਉਚਾਰਨ ਕਰਨਾ ਹੈ। ਹੈ ਭੀ ਸੱਚ। ਸੋ ਇਸ ਪ੍ਰਕਾਰ ਇਸ ਪਾਠ ਦਾ ਉਚਾਰਨ ਹੋਵੇ। ਫਿਰ ਨਾਨਕ ਤੇ ਥੋੜ੍ਹੀ ਜਿਹੀ ਝਪਕੀ ਹੈ। ਝਪਕੀ ਤੋਂ ਭਾਵ ਹੈ ਕਿ ਥੋੜ੍ਹਾ ਜਿਹਾ ਰੁਕਣਾ ਹੈ। ਨਾਨਕ ਹੋਸੀ ਭੀ ਸੱਚ। ਸੋ ਇਸ ਪ੍ਰਕਾਰ ਦੇ ਨਾਲ ਇਸ ਪਾਠ ਦਾ ਉਚਾਰਨ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਇਹ ਸ਼ੁੱਧ ਪਾਠ ਆਪ ਜੀਆਂ ਨੇ ਜਿਹੜੇ ਕਰਨੇ ਹਨ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਤੋ ਸੰਗਤ ਜੀ, ਸੋਚੈ, ਸੱਸੇ ਨੂੰ ਹੂੜਾ, ਚੱਚੇ ਨੂੰ ਦੁਲਾਵਾਂ ਹੈ, ਸੋਚੈ, ਇੱਥੇ ਥੋੜ੍ਹੀ ਜਿਹੀ ਝਪਕੀ ਲਗਾਉਣੀ। ਸੋਚੈ ਸੋਚ ਨਾ ਹੋਵਈ, ਸੋਚ ਇਹਦੇ ਤੋਂ ਅੱਗੇ ਪਾਠ ਹੈ ਨਾ, ਸੋਚ ਨਾ ਹੋਵਈ। ਹੋਵਈ ਪਾਠ ਵੀ ਜ਼ਿਆਦਾਤਰ ਆਪਾਂ ਗਲਤ ਕਰ ਦਿੰਦੇ ਹਾਂ, ਸੋ ਇਹਦਾ ਵੀ ਆਪ ਜੀਆਂ ਨੇ ਖਾਸ ਧਿਆਨ ਰੱਖਣਾ ਹੈ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਲੱਖ ਪਾਠ ਦੇ ਉੱਪਰ ਥੋੜ੍ਹਾ ਜਿਹਾ ਅਧਕ ਆਵੇਗਾ, ਲੱਲੇ ਨੂੰ ਅਧਕ ਲਗਾ ਕਰਕੇ ਪਾਠ ਲੱਖ ਵਾਰ ਕਰਨਾ, ਪੋਲਾ ਨਹੀਂ, ਕੱਸ ਕੇ ਪਾਠ ਲੱਖ ਵਾਰ ਇਸ ਪ੍ਰਕਾਰ ਹੋਵੇਗਾ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ। ਫਿਰ ਤੋਂ ਚੁੱਪੈ, ਇਹਨੂੰ ਚੁਪੈ ਨਹੀਂ ਕਰ ਦੇਣਾ, ਥੋੜ੍ਹਾ ਜਿਹਾ ਕੱਸ ਕਰਕੇ ਪਾਠ ਚੁੱਪੈ, ਇੱਥੇ ਥੋੜ੍ਹੀ ਜਿਹੀ ਝਪਕੀ ਹੈ। ਚੁੱਪ ਨਾ ਹੋਵਈ, ਫਿਰ ਤੋਂ ਹੋਵਈ ਪਾਠ ਹਾਹੇ ਨੂੰ ਹੂੜਾ ਲਗਾ ਕਰਕੇ ਵਵਾ ਈੜੀ ਬਿਹਾਰੀ ਹੋਵਈ, ਇੱਥੇ ਪੂਰਨ ਵਿਸ਼ਰਾਮ ਲਾਉਣਾ ਹੈ। ਜੇ ਜੱਜੇ ਨੂੰ ਲਾ ਹੈ, ਲਾਏ ਈੜੀ ਨੂੰ ਸਿਹਾਰੀ ਲਗਾ ਕਰਕੇ ਪਾਠ ਹੋਵੇਗਾ ਰਹਾ ਲਿਵ ਤਾਰ। ਸੋ ਰਹਾ ਲਿਵ ਤਾਰ, ਇੱਥੇ ਕਿਤੇ ਵੀ ਬਿੰਦੀ ਨਹੀਂ ਲਾਉਣੀ, ਬਿੰਦੀ ਤੋਂ ਰਹਿਤ ਪਾਠ ਹਨ। ਭੁਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ।
ਤੋ ਸੰਗਤ ਜੀ, ਭੁੱਖਿਆ ਇੱਥੇ ਥੋੜ੍ਹੀ ਜਿਹੀ ਝਪਕੀ ਹੈ, ਭੁੱਖ ਨਾ ਉਤਰੀ, ਇੱਥੇ ਪੂਰਨ ਵਿਸ਼ਰਾਮ ਲਾਉਣਾ ਹੈ। ਫਿਰ ਤੋਂ ਜੱਜੇ ਨੂੰ ਲਾ ਲੱਗੀ ਹੋਈ ਬੰਨਾ, ਬੱਬੇ ਦੇ ਉੱਪਰ ਟਿੱਪੀ ਹੈ, ਨੰਨੇ ਨੂੰ ਕੰਨਾ ਹੈ। ਪੁਰੀਆ, ਇਹਨੂੰ ਪੱਪਾ ਲਾਉਣਾ ਹੈ, ਭੱਬਾ ਨਹੀਂ ਲਾ ਦੇਣਾ। ਪੁਰੀਆ ਜਾਂ ਹੋਰ ਕੋਈ ਪਾਠ ਨਹੀਂ ਕਰ ਦੇਣਾ, ਪੁਰੀਆ ਕਹਿਣਾ। ਭਾਰ, ਇਹ ਪਾਠ ਭੱਬੇ ਦੇ ਨਾਲ ਕਰਨਾ ਹੈ ਆਪ ਜੀਆਂ ਨੇ। ਸਹਸ ਸਿਆਣਪਾ ਲੱਖ ਹੋਹੇ, ਤਾ ਇਕ ਨ ਚੱਲੈ ਨਾਲ। ਸਹਸ, ਸੋ ਇਸ ਪਾਠ ਨੂੰ ਸਾਹਸ ਜਾਂ ਹੋਰ ਕਿਸੇ ਤਰੀਕੇ ਨਾਲ ਉਚਾਰਨ ਨਹੀਂ ਕਰਨਾ। ਜੋ ਸ਼ੁੱਧ ਪਾਠ ਹੈ ਉਹ ਹੈ ਸਹਸ, ਸੱਸਾ, ਹਾਹਾ ਅਤੇ ਸੱਸਾ, ਇਹਨੂੰ ਸਹਸ ਕਹਿਣਾ ਹੈ। ਸਿਆਣਪਾ ਲੱਖ ਹੋਹੇ, ਸੋ ਇਸ ਪ੍ਰਕਾਰ ਦੇ ਨਾਲ ਇੱਥੇ ਪੂਰਨ ਵਿਸ਼ਰਾਮ ਲਾਉਣਾ ਹੈ। ਲੱਖ ਪਾਠ ਥੋੜ੍ਹਾ ਜਿਹਾ ਭਾਰਾ ਕਰਨਾ। ਫਿਰ ਤ ਇੱਕ ਨਾ ਚੱਲੈ ਨਾਲ, ਸੋ ਇਸ ਪ੍ਰਕਾਰ ਉਚਾਰਨ ਕਰਨਾ ਹੈ। ਇਸ ਪਾਠ ਦੀ ਜੇ ਆਪ ਜੀਆਂ ਨੂੰ ਕੋਈ ਵੀ ਸ਼ੰਕਾ ਹੋਵੇ ਨਾ, ਸੋ ਸੰਤ ਬਾਬਾ ਜਰਨੈਲ ਸਿੰਘ ਮਹਾਂਪੁਰਖ ਜਾਂ ਵਿਦਿਆ ਮਾਰਤੰਡ ਸੰਤ ਬਾਬਾ ਗੁਰਬਚਨ ਸਿੰਘ ਮਹਾਂਪੁਰਖਾਂ ਦੇ ਆਨਲਾਈਨ ਜਾਂ ਹੋਰ ਚੈਨਲਾਂ ਉੱਪਰ ਜਾਂ ਵੈਬਸਾਈਟਾਂ ਦੇ ਉੱਪਰ japji sahib da path ਮਿਲ ਜਾਂਦਾ ਹੈ। ਮਹਾਂਪੁਰਖਾਂ ਨੇ ਵੀ ਪਾਠ ਸਹਿਸ ਕੀਤਾ ਹੈ। ਸੋ ਇਸ ਪਾਠ ਦੇ ਵਿੱਚ ਕੁਝ ਸ਼ੰਕਾ ਨਹੀਂ ਆਪ ਜੀਆਂ ਨੇ ਕਰਨਾ। ਇਸ ਤੋਂ ਅੱਗੇ ਸਤਿਗੁਰੂ ਮਹਾਰਾਜ ਜੀ ਅਰਜ਼ ਕਰਦੇ ਹਨ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਕਿਵ ਕੱਕੇ ਨੂੰ ਸਿਹਾਰੀ ਆਵੇਗੀ, ਸਚਿਆਰਾ, ਇਹ ਵੀ ਚੱਚੇ ਨੂੰ ਸਿਹਾਰੀ ਲਗਾ ਕਰਕੇ ਸਚਿਆਰਾ, ਇਸ ਪ੍ਰਕਾਰ ਪਾਠ ਕਰਨਾ ਹੈ। ਹੋਈਐ, ਇੱਥੇ ਪੂਰਨ ਵਿਸ਼ਰਾਮ ਹੈ। ਹੋਈਐ, ਐੜੇ ਨੂੰ ਦੁਲਾਵਾਂ ਲੱਗੀਆਂ, ਕਿਸੇ ਨੇ ਲਾ ਲਾ ਕੇ ਨਹੀਂ ਕਰਨੀ। ਕਿਵ ਸਚਿਆਰਾ ਹੋਈਐ, ਇੱਥੇ ਪੂਰਨ ਵਿਸ਼ਰਾਮ ਹੈ। ਫਿਰ ਤੋਂ ਪਾਠ ਕਿਵ ਕੂੜੈ ਟੁੱਟੈ, ਇਹਨੂੰ ਤੱਤੇ ਔਂਕੜ ਐੜੇ ਦੁਲਾਵਾਂ ਟੁੱਟੈ, ਟੁੱਟਣ ਦਾ ਵਾਚਕ ਹੈ। ਕਿਵ ਕੂੜੈ ਟੁੱਟੈ ਪਾਲ, ਪੱਪੇ ਕੰਨਾ ਲੱਲਾ ਪਾਲ, ਇਸ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਸੋ ਇਸ ਪ੍ਰਕਾਰ ਦੇ ਨਾਲ ਹੁਕਮ ਹਾਹੇ ਨੂੰ ਔਂਕੜ ਲਗਾ ਕਰਕੇ ਪਾਠ ਹੁਕਮ ਹੋਵੇਗਾ। ਇਸ ਤੋਂ ਅੱਗੇ ਰਜਾਈ ਰਾਰਾ ਜੱਜੇ ਕੰਨਾ ਈੜੀ ਬਿਹਾਰੀ ਰਜਾਈ ਚੱਲਣਾ, ਨਾਣੇ ਨੂੰ ਕੰਨਾ ਲਗਾ ਕਰਕੇ ਚੱਲਣਾ ਪਾਠ ਆਪ ਜੀਆਂ ਨੇ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਹੈ। ਨਾਨਕ ਲਿਖਿਆ ਨਾਲ, ਨਾਨਕ ਨੰਨੇ ਨੂੰ ਕੰਨਾ ਲਗਾ ਕਰਕੇ ਨਾਨਕ ਕਹਿਣਾ ਹੈ। ਲਿਖਿਆ ਦੇ ਵਿੱਚ ਲੱਲੇ ਨੂੰ ਸਿਹਾਰੀ ਹੈ, ਖੱਖੇ ਨੂੰ ਵੀ ਸਿਹਾਰੀ ਹੈ। ਸੋ ਪਾਠ ਲਿਖਿਆ ਨਾਲ ਇਸ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਇੰਨੀ ਕੁ ਸੰਥਿਆ ਆਪ ਜੀਆਂ ਨੇ ਸ਼ੁੱਧ ਕਰ ਲੈਣੀ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਸੰਪੂਰਨ ਸ਼੍ਰੀ japji sahib ਦੀ ਸੰਥਿਆ ਕਰਾਂਗੇ। ਆਓ ਗੱਜ ਕਰਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।